ਘਬਰਾਹਟ ਦੇ ਵਿੱਚ ਆ, ਤਾਂ ਅੱਜ ਅਸੀਂ ਉਸ ਚੀਜ਼ ਦੇ ਵਿੱਚੋਂ ਬਾਹਰ ਆਵਾਂਗੇ। ਪਰ ਉਹ ਕਿਉਂ ਆ ਅਸੀਂ ਡਰ ਤੇ ਐਂਗਜ਼ਾਇਟੀ ਦੇ ਵਿੱਚ, ਤੇ ਅੱਜ ਅਸੀਂ ਇਸ ਚੀਜ਼ ਨੂੰ ਵਚਨ ਦੇ ਵਿੱਚੋਂ ਸਿੱਖਾਂਗੇ। ਹਾਲੇਲੂਇਆ। ਤੇ ਆਓ ਅਸੀਂ ਦੇਖਦੇ ਹਾਂ ਗਲਾਤੀਆਂ ਦੀ ਕਿਤਾਬ, ਉਹਦਾ 4 ਨੰਬਰ ਅਧਿਆਇ ਤੇ ਉਹਦੀ 1 ਨੰਬਰ ਆਇਤ ਦੇ ਵਿੱਚ ਅਸੀਂ ਦੇਖਾਂਗੇ। ਹੁਣ ਮੈਂ ਆਖਦਾ ਹਾਂ ਭਈ ਅਧਿਕਾਰੀ ਜਿੰਨਾ ਚਿਰ ਬਾਲਕ ਹੈ, ਉਸ ਵਿੱਚ ਅਤੇ ਗੁਲਾਮ ਵਿੱਚ ਕੁਝ ਭਿੰਨ ਭੇਤ ਨਹੀਂ, ਭਾਵੇਂ ਉਹ ਸਭ ਦਾ ਮਾਲਕ ਹੈ। ਸੋ ਦੇਖੋ ਕਿੰਨਾ ਸੋਹਣੇ ਤਰੀਕੇ ਨਾਲ ਵਚਨ ਸਾਨੂੰ ਇਹ ਗੱਲ ਸਮਝਾ ਰਿਹਾ। ਕਹਿੰਦਾ ਹੁਣ ਮੈਂ ਆਖਦਾ ਆ ਭਈ ਅਧਿਕਾਰੀ, ਅਧਿਕਾਰੀ ਮਤਲਬ ਜਿਹਦੇ ਕੋਲੇ ਅਥਾਰਟੀ ਆ, ਜਿਹੜਾ ਮਾਲਕ ਆ। ਹੁਣ ਮੈਂ ਆਖਦਾ ਭਈ ਅਧਿਕਾਰੀ ਜਿੰਨਾ ਚਿਰ ਬਾਲਕ ਹੈ, ਉਸ ਵਿੱਚ ਅਤੇ ਗੁਲਾਮ ਵਿੱਚ ਕੁਝ ਵੀ ਭਿੰਨ ਭੇਤ ਨਹੀਂ ਆ, ਭਾਵੇਂ ਉਹ ਸਭ ਕਾਹੇ ਦਾ ਮਾਲਕ ਆ। ਇਹ ਓਕੇ, ਈਜ਼ੀ ਐਗਜ਼ਾਮਪਲ ਦੇ ਨਾਲ ਅਸੀਂ ਸਮਝਦੇ ਹਾਂ ਇਸ ਚੀਜ਼ ਨੂੰ। ਜਦੋਂ ਤੱਕ ਇੱਕ ਬੱਚਾ ਆ, ਓਕੇ ਆਪਾਂ ਸੌਖੀ ਐਗਜ਼ਾਮਪਲ ਲੈਂਦੇ, ਇੱਕ ਬੱਚਾ ਆ ਤੇ ਉਹ ਰਾਜੇ ਦਾ ਬੱਚਾ ਆ। ਜਦ ਤੱਕ ਉਹਨੂੰ ਇਲਮ ਨਹੀਂ ਹੋਊਗਾ, ਉਹਨੂੰ ਗਿਆਨ ਨਹੀਂ ਹੋਊਗਾ ਕਿ ਉਹਦੇ ਕੋਲੇ ਕਿੰਨੀ ਤਾਕਤ ਆ ਤੇ ਉਹ ਵੀ ਇੱਕ ਰਾਜਾ ਆ, ਆਉਣ ਵਾਲੇ ਸਮੇਂ ਦਾ ਉਹ ਰਾਜਾ ਆ। ਜਦ ਤੱਕ ਉਹਨੂੰ ਇਸ ਚੀਜ਼ ਦਾ ਇਲਮ ਨਹੀਂ ਹੋਊਗਾ, ਜਦ ਤੱਕ ਉਹਨੂੰ ਇਸ ਚੀਜ਼ ਦਾ ਇਲਮ ਨਹੀਂ ਹੋਊਗਾ ਕਿ ਉਹਦਾ ਪਿਤਾ ਜਿਹੜਾ ਉਹ ਕਿੰਨਾ ਸ਼ਕਤੀਸ਼ਾਲੀ ਆ, ਜਦ ਤੱਕ ਉਹਨੂੰ ਇਸ ਚੀਜ਼ ਦਾ ਇਲਮ ਨਹੀਂ ਹੋਊਗਾ ਕਿ ਜੋ ਕੁਛ ਇਸ ਰਾਜ ਮਹਿਲ ਦੇ ਅੰਦਰ ਆ, ਜੋ ਕੁਛ ਮੇਰੇ ਪਿਤਾ ਦਾ ਆ, ਉਹ ਸਭ ਕੁਛ ਮੇਰਾ ਹੀ ਆ, ਓਨੀ ਦੇਰ ਤੱਕ ਉਹ ਗੁਲਾਮ ਵਰਗਾ ਹੀ ਆ। ਓਨੀ ਦੇਰ ਤੱਕ ਉਹਦੇ ਲਈ ਉਹ ਕੋਈ ਵੀ ਚੀਜ਼ਾਂ ਜਿਹੜੀਆਂ ਆ ਨਾ, ਉਹ ਬੇਫਾਇਦਾ ਆ, ਕਿਉਂਕਿ ਉਹਨੂੰ ਹੋ ਸਕਦਾ ਕਿ ਉਹ ਸਰੀਰਕ ਤੌਰ ਤੇ ਵੱਧ ਗਿਆ ਹੋਵੇ, ਪਰ ਜਦ ਤੱਕ ਉਹਨੂੰ ਇਲਮ ਨਹੀਂ ਹੋ ਜਾਂਦਾ, ਜਦ ਤੱਕ ਉਹਨੂੰ ਗਿਆਨ ਨਹੀਂ ਮਿਲ ਜਾਂਦਾ, ਉਦੋਂ ਤੱਕ ਉਹ ਨੌਕਰਾਂ ਵਰਗਾ ਹੀ ਆ। ਤੁਸੀਂ ਦੇਖੋ ਨਾ, ਕਈ ਵਾਰੀ, ਕਈ ਵਾਰੀ ਕੀ ਅਕਸਰ ਹੀ ਜਿਹੜੇ ਬੱਚੇ ਹੁੰਦੇ ਆ, ਛੋਟੇ ਬੱਚੇ ਹੁੰਦੇ ਆ, ਤੇ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਕਿ ਜਿਹੜੇ ਸਾਡੇ ਘਰ ਦੇ ਵਿੱਚ ਸਰਵੈਂਟਸ ਆ, ਉਹ ਅਸੀਂ ਮਤਲਬ ਸਾਡੇ ਕੋਲੇ ਉਹਨਾਂ ਨਾਲੋਂ ਜ਼ਿਆਦਾ ਅਥਾਰਟੀਜ਼ ਆ। ਫੋਰ ਐਗਜ਼ਾਮਪਲ ਕਿ ਬਹੁਤ ਸਾਰੀਆਂ ਚੀਜ਼ਾਂ ਆ, ਤੁਸੀਂ ਜਿਹੜੇ ਤੁਹਾਡੇ EMPLOYE ਕੰਮ ਕਰਦੇ ਆ, ਤੁਹਾਡੀ ਕੰਪਨੀ 'ਚ ਕੰਮ ਕਰਦੇ ਜਾਂ ਤੁਹਾਡੇ ਘਰ ਵਿੱਚ ਕੋਈ EMPLOYE ਆ, ਉਹ ਤੁਹਾਡੀਆਂ ਸਾਰੀਆਂ ਚੀਜ਼ਾਂ ਨੂੰ ਟੱਚ ਨਹੀਂ ਕਰ ਸਕਦੇ। ਤੁਸੀਂ ਉਹਨਾਂ ਨੂੰ ਲਿਮਿਟਸ ਦਿੱਤੀਆਂ, ਰਿਸਟ੍ਰਿਕਸ਼ਨਸ ਆ ਉਹਨਾਂ ਲਈ। ਪਰ ਤੁਹਾਡੇ ਬੱਚੇ ਜਿਹੜੇ ਆ, ਤੁਸੀਂ ਉਹਨਾਂ ਨੂੰ ਅਧਿਕਾਰ ਦਿੰਦੇ ਆ ਕਿ ਉਹ ਤੁਹਾਡੀ ਕਬਰਡ ਖੋਲ ਸਕਣ, ਉਹ ਤੁਹਾਡੇ ਵਾਸ਼ਰੂਮ ਨੂੰ ਯੂਜ਼ ਕਰ ਸਕਣ, ਉਹ ਤੁਹਾਡੇ ਬੈੱਡ ਤੇ ਪੈ ਸਕਣ। ਪਰ ਜਦ ਕਿ ਤੁਸੀਂ ਆਪਣੇ EMPLOYEES ਨੂੰ ਇਹ ਅਧਿਕਾਰ ਨਹੀਂ ਦਿੰਦੇ। ਅਗਰ ਤੁਸੀਂ ਆਫਿਸ ਵਿੱਚ ਵੀ ਆ ਤੇ ਤੁਹਾਡੇ ਬੱਚੇ ਤੁਹਾਡੇ ਨਾਲ ਮੰਨ ਲਓ ਗਏ ਆ, ਵਿਜ਼ਿਟ ਕਰਨ ਵੀ ਗਏ, ਤੇ ਅਗਰ ਤੁਹਾਡਾ ਬੱਚਾ ਜਾ ਕੇ ਤੁਹਾਡੀ ਚੇਅਰ ਤੇ ਬੈਠ ਜਾਵੇ, ਸ਼ਾਇਦ ਤੁਸੀਂ ਸ਼ਾਊਟ ਨਹੀਂ ਕਰੋਗੇ, ਪਰ ਤੁਹਾਡਾ EMPLOYE ਉਸ ਚੇਅਰ ਤੇ ਨਹੀਂ ਬੈਠ ਸਕਦਾ।
ਘਰ ਦੇ ਵਿੱਚ ਕਿੰਨੀਆਂ ਚੀਜ਼ਾਂ ਤੁਹਾਡੇ ਕੱਪੜੇ ਤੁਹਾਡੇ ਬੱਚੇ ਪਾ ਸਕਦੇ ਆ, ਤੁਹਾਡੀ ਚੱਪਲ ਪਾ ਕੇ ਤੁਹਾਡੇ ਬੱਚੇ ਤੁਰੇ ਫਿਰਦੇ ਆ, ਤੁਹਾਡੀਆਂ ਚੀਜ਼ਾਂ ਜਿਹੜੀਆਂ ਉਹ ਚੱਕ ਕੇ ਤੁਹਾਡੇ ਬੱਚੇ ਯੂਜ਼ ਕਰ ਰਹੇ, ਤੁਹਾਡੇ ਪਰਫਿਊਮਸ ਨੂੰ ਬੱਚੇ ਯੂਜ਼ ਕਰ ਰਹੇ ਆ, ਤੁਹਾਡੀਆਂ ਕਰੀਮਾਂ ਬੱਚੇ ਲਾ ਰਹੇ ਆ, ਪਰ ਤੁਸੀਂ ਉਹ ਹੋਰਾਂ ਨੂੰ ਤੁਸੀਂ ਅਲਾਓ ਨਹੀਂ ਕਰਦੇ ਕਿ ਕੋਈ ਹੋਰ ਜਿਹੜਾ ਆ ਉਹ ਯੂਜ਼ ਕਰੇ। ਦੇਖੋ, ਬੱਚਿਆਂ ਦੇ ਕੋਲੇ ਬਹੁਤ ਰਾਈਟ ਆ, ਪਰ ਜੇਕਰ ਬੱਚੇ ਨੂੰ ਇਸ ਚੀਜ਼ ਦਾ ਪਤਾ ਨਾ ਹੋਵੇ ਕਿ ਮੈਂ ਆਪਣੇ ਪਾਪਾ ਦੀਆਂ ਜਿਹੜੀਆਂ ਚੀਜ਼ਾਂ ਆ ਉਹ ਯੂਜ਼ ਕਰ ਸਕਦਾ, ਆਪਣੇ ਮੰਮਾ ਦੀਆਂ ਚੀਜ਼ਾਂ ਯੂਜ਼ ਕਰ ਸਕਦਾ ਆ, ਤਾਂ ਤੁਸੀਂ ਵੇਖੋ ਕਿ ਉਹ ਬੱਚੇ ਐਨ ਉਹਨਾਂ EMPLOYEES ਵਰਗੇ ਹੀ ਆ ਜਿਹੜੇ ਤੁਹਾਡੀਆਂ ਚੀਜ਼ਾਂ ਨੂੰ ਜਿੱਦਾਂ ਤੁਸੀਂ ਉਹਨਾਂ ਨੂੰ ਰਿਸਟ੍ਰਿਕਸ਼ਨਸ ਦਿੱਤੀਆਂ, ਉੱਦਾਂ ਹੀ ਉਹ ਤੁਹਾਡੇ ਬੱਚੇ ਵੀ ਉੱਦਾਂ ਹੀ ਕਰ ਰਹੇ ਆ ਤੇ ਬਾਕੀ ਵੀ ਜਿਹੜੇ ਆ EMPLOYEES ਵੀ ਤੁਹਾਡੇ ਉੱਦਾਂ ਹੀ ਕਰ ਰਹੇ ਆ। ਅਰ ਬੱਚੇ ਜਦੋਂ ਛੋਟੇ ਹੁੰਦੇ ਆ, ਤੁਸੀਂ ਵੇਖੋ ਕਿ ਹਾਲਾਂਕਿ ਉਹਨਾਂ ਦੇ ਅੰਦਰ ਇੱਕ ਰੂਲਰ ਆ, ਉਹਨਾਂ ਦੇ ਅੰਦਰ ਇੱਕ ਮਾਲਕ ਛਿਪਿਆ ਹੋਇਆ ਆਉਣ ਵਾਲੇ ਸਮੇਂ ਦਾ। ਜੇ ਇਸ ਜਾਇਦਾਦ ਦੇ ਅੱਜ ਤੁਸੀਂ ਮਾਲਕ ਆ, ਤੁਹਾਡੇ ਬੱਚੇ ਆਉਣ ਵਾਲੇ ਸਮੇਂ 'ਚ ਉਸੇ ਜਾਇਦਾਦ ਦੇ ਮਾਲਕ ਬਣਨ ਵਾਲੇ ਆ, ਪਰ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਅੰਦਰ ਇੱਕ ਓਨਰ ਆ। ਔਰ ਜਦ ਤੱਕ ਉਹਨਾਂ ਦੇ ਅੰਦਰ ਉਹ ਜਿਹੜੀ ਓਨਰਸ਼ਿਪ ਆ, ਜਦ ਤੱਕ ਉਹਨਾਂ ਨੂੰ ਨਹੀਂ ਪਤਾ, ਉਨੀ ਦੇਰ ਤੱਕ ਤੁਸੀਂ ਦੇਖੋ ਕਈ ਵਾਰੀ ਤੁਹਾਡੇ EMPLOYEES ਬੱਚਿਆਂ ਦੇ ਉੱਤੇ ਰੂਲ ਕਰਦੇ ਆ। ਤੁਹਾਡੇ EMPLOYEES ਜਿਹੜੇ ਆ ਉਹ ਉਹਨਾਂ ਨੂੰ ਕਹਿਣਗੇ ਤੁਸੀਂ ਆਹ ਚੀਜ਼ ਨੂੰ ਟੱਚ ਨਹੀਂ ਕਰਨਾ, ਤੁਸੀਂ ਇਸ ਚੀਜ਼ ਨੂੰ ਟੱਚ ਨਹੀਂ ਕਰਨਾ, ਤੁਸੀਂ ਇੱਥੇ ਨਹੀਂ ਜਾਣਾ, ਤੁਸੀਂ ਉੱਥੇ ਨਹੀਂ ਜਾਣਾ। ਇਸੇ ਤਰ੍ਹਾਂ ਵਚਨ ਸਾਨੂੰ ਕਹਿੰਦਾ ਆ, ਹੁਣ ਮੈਂ ਤੁਹਾਨੂੰ ਆਖਦਾ ਆ ਭਈ ਅਧਿਕਾਰੀ ਜਿੰਨਾ ਚਿਰ ਬਾਲਕ ਆ ਉਨਾ ਦੇਰ ਉਹਦੇ ਤੇ ਗੁਲਾਮ ਵਿੱਚ ਕੋਈ ਫਰਕ ਨਹੀਂ ਆ, ਕਿਉਂਕਿ ਉਨੀ ਦੇਰ ਤੱਕ ਉਹ ਨਹੀਂ ਕਰ ਸਕਦਾ ਜਿੰਨੀ ਦੇਰ ਤੱਕ ਉਹ ਸਮਝ ਵਿੱਚ ਨਹੀਂ ਵੱਧ ਜਾਂਦਾ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਅਧਿਕਾਰੀ ਆ, ਅਸੀਂ ਪਰਮੇਸ਼ਵਰ ਦੀਆਂ ਬਰਕਤਾਂ ਦੇ ਅਧਿਕਾਰੀ ਆ। ਤੁਸੀਂ ਦੇਖੋ ਜਿੱਦਾਂ ਰਾਜੇ ਦੇ ਬੱਚੇ ਦੇ ਅੰਦਰ ਰਾਜਾ ਹੀ ਛੁਪਿਆ ਹੁੰਦਾ ਆ। ਤੁਸੀਂ ਇਸ ਗੱਲ ਨੂੰ ਧਿਆਨ ਨਾਲ ਸਮਝੋ ਕਿ ਰਾਜੇ ਦੇ ਬੱਚੇ ਦੇ ਅੰਦਰ ਰਾਜਾ ਹੀ ਛੁਪਿਆ ਹੁੰਦਾ, ਕਿਉਂਕਿ ਆਉਣ ਵਾਲਾ ਗੱਦੀ ਨਸ਼ੀਨ ਹੁੰਦਾ ਉਹ ਬੱਚਾ, ਆਉਣ ਵਾਲੇ ਸਮੇਂ ਦਾ ਰਾਜਾ ਹੁੰਦਾ, ਰੂਲ ਕਰਨ ਵਾਲਾ ਹੁੰਦਾ ਉਹ ਬੱਚਾ। ਇਸੇ ਤਰ੍ਹਾਂ ਸਾਡੇ ਅੰਦਰ ਵੀ ਇੱਕ ਪਾਤਸ਼ਾਹ ਛੁਪਿਆ ਹੋਇਆ ਆ। ਸਾਡਾ ਸਰਵ ਸ਼ਕਤੀਮਾਨ ਪਾਤਸ਼ਾਹਾਂ ਦਾ ਪਾਤਸ਼ਾਹ ਆ, ਸਾਡਾ ਸਰਵ ਸ਼ਕਤੀਮਾਨ ਸਭ ਕੁਝ ਕਰਨ ਦੀ ਤਾਕਤ ਰੱਖਣ ਵਾਲਾ ਪਰਮੇਸ਼ਵਰ ਆ। ਅਰ ਉਹ ਸ਼ਕਤੀਮਾਨ ਪਰਮੇਸ਼ਵਰ ਸਾਡੇ ਅੰਦਰ ਆ, ਉਹ ਛੁਪਿਆ ਹੋਇਆ ਆ ਸਾਡੇ ਅੰਦਰ। ਜਿੱਦਾਂ ਬੱਚੇ ਦੇ ਅੰਦਰ ਉਹਦਾ ਪਿਤਾ ਛੁਪਿਆ ਹੋਇਆ ਆ, ਬੱਚੇ ਦੇ ਅੰਦਰ ਅਥਾਰਟੀਜ਼ ਛੁਪੀਆਂ ਹੋਈਆਂ, ਉੱਦਾਂ ਹੀ ਸਾਡੇ ਅੰਦਰ ਵੀ ਅਥਾਰਟੀਜ਼ ਆ, ਉੱਦਾਂ ਹੀ ਸਾਡੇ ਅੰਦਰ ਵੀ ਉਹ ਪ੍ਰਭੂਤਾ ਆ ਜੋ ਪਰਮੇਸ਼ਵਰ ਦੀ ਆ। ਜਿੰਨੀ ਦੇਰ ਤੱਕ ਅਸੀਂ ਬਾਲਕ ਆ, ਜਿੰਨੀ ਦੇਰ ਤੱਕ ਅਸੀਂ ਮੈਚੁਰ ਨਹੀਂ ਹੋ ਜਾਂਦੇ ਉਹਨਾਂ ਚੀਜ਼ਾਂ ਦੇ ਲਈ, ਸਮਝਦਾਰ ਨਹੀਂ ਹੋ ਜਾਂਦੇ ਉਹਨਾਂ ਚੀਜ਼ਾਂ ਦੇ ਲਈ, ਜਿੰਨੀ ਦੇਰ ਤੱਕ ਸਾਨੂੰ ਇਲਮ ਨਹੀਂ ਹੋ ਜਾਂਦਾ ਕਿ ਸਾਡੇ ਕੋਲੇ ਕਿੰਨੀ ਤਾਕਤ ਆ, ਜਿੰਨੀ ਦੇਰ ਤੱਕ ਸਾਨੂੰ ਇਲਮ ਨਹੀਂ ਹੋ ਜਾਂਦਾ ਕਿ ਅਸੀਂ ਕੀ ਕੁਛ ਕਰ ਸਕਦੇ ਆ, ਜਿੰਨੀ ਦੇਰ ਤੱਕ ਤੁਹਾਨੂੰ ਇਸ ਗੱਲ ਦਾ ਇਲਮ ਨਹੀਂ ਹੋ ਜਾਂਦਾ ਕਿ ਪਰਮੇਸ਼ਵਰ ਨੇ ਤੁਹਾਨੂੰ ਅਸਮਾਨ ਦੀਆਂ ਸ਼ਕਤੀਆਂ ਉੱਤੇ ਅਧਿਕਾਰ ਦਿੱਤਾ ਆ, ਤੁਸੀਂ ਅਸਮਾਨ ਦੀਆਂ ਸ਼ਕਤੀਆਂ ਨੂੰ ਕਮਾਂਡ ਕਰ ਸਕਦੇ ਆ, ਜਿੰਨੀ ਦੇਰ ਤੱਕ ਤੁਹਾਨੂੰ ਇਲਮ ਨਹੀਂ ਹੋ ਜਾਂਦਾ ਕਿ ਧਰਤੀ ਦੀਆਂ ਚੀਜ਼ਾਂ ਦੇ ਉੱਤੇ ਪਰਮੇਸ਼ਵਰ ਨੇ ਤੁਹਾਨੂੰ ਇਖਤਿਆਰ ਬਖਸ਼ਿਆ ਆ, ਤੁਸੀਂ ਓਨੀ ਦੇਰ ਤੱਕ, ਚਾਹੇ ਪਾਣੀ ਦੀਆਂ ਸ਼ਕਤੀਆਂ ਦੇ ਉੱਤੇ ਅਖਤਿਆਰ ਬਖਸ਼ਿਆ, ਤੁਸੀਂ ਓਨੀ ਦੇਰ ਉਸ ਅਖਤਿਆਰ ਦਾ ਇਸਤੇਮਾਲ ਨਹੀਂ ਕਰ ਪਾਉਂਦੇ। ਓਨੀ ਦੇਰ ਤੱਕ ਸਾਨੂੰ ਛੋਟੇ ਬੱਚਿਆਂ ਦੇ ਵਾਂਗ ਲੱਗਦਾ ਆ ਕਿ ਕੋਈ ਸਾਡੇ ਲਈ ਕੁੱਕ ਕਰੇ ਤੇ ਅਸੀਂ ਖਾਈਏ। ਛੋਟੇ ਬੱਚਿਆਂ ਦੇ ਵਾਂਗ ਸਾਨੂੰ ਲੱਗਦਾ ਕਿ ਆਂਟੀ ਸਾਨੂੰ ਲਿਆ ਕੇ ਕੋਈ ਚੀਜ਼ ਦੇਵੇ, ਕੋਈ ਸਾਡਾ ਹੱਥ ਨਹੀਂ ਉੱਪੜ ਰਿਹਾ ਤੇ ਆਂਟੀ ਲਾਹ ਕੇ ਦੇਵੇ ਸਾਨੂੰ ਚੀਜ਼, ਜਾਂ ਅੰਕਲ ਸਾਨੂੰ ਲਾਹ ਕੇ ਦੇਵੇ, ਕਿਉਂਕਿ ਵੀ ਆਰ ਬੇਬੀਜ਼, ਹਨਾ। ਤਾਂ ਆਤਮਾ ਦੇ ਵਿੱਚ ਜਿੰਨੀ ਦੇਰ ਤੱਕ ਅਸੀਂ ਬਾਲਕ ਹਾਂ, ਭਾਵੇਂ ਅਸੀਂ ਅਧਿਕਾਰੀ ਹਾਂ, ਭਾਵੇਂ ਪਰਮੇਸ਼ਵਰ ਨੇ ਸਾਡੇ ਲਈ ਸਭ ਕੁਝ ਐਲਾਨ ਕਰ ਦਿੱਤੇ ਕਿ ਜੋ ਕੁਝ ਮੇਰਾ ਆ ਉਹ ਤੁਹਾਡਾ ਆ, ਮੈਂ ਤੁਹਾਨੂੰ ਆਪਣੇ ਵਰਗਾ ਬਣਾ ਦਿੱਤਾ ਆ, ਮੈਂ ਤੁਹਾਨੂੰ ਸਾਰੀਆਂ ਸ਼ਕਤੀਆਂ ਦੇ ਦਿੱਤੀਆਂ, ਵੈਰੀ ਦੀ ਸ਼ਕਤੀ ਦੇ ਉੱਤੇ ਵੀ ਅਧਿਕਾਰ ਦੇ ਦਿੱਤਾ ਆ, ਤੁਹਾਨੂੰ ਜ਼ਮੀਨ ਅਸਮਾਨ ਪਾਣੀਆਂ ਦੇ ਉੱਤੇ ਅਧਿਕਾਰ ਦੇ ਦਿੱਤਾ ਆ, ਰੂਲ ਕਰਨਾ, ਮੈਂ ਚਾਹੁੰਦਾ ਤੁਸੀਂ ਰੂਲ ਕਰੋ, ਈਚ ਐਂਡ ਐਵਰੀਥਿੰਗ, ਸਾਰਾ ਗੁਨਾਹਾਂ ਦੀ ਮਾਫੀ ਵੀ ਜਿਹੜੀ ਆ ਉਹ ਪਰਮੇਸ਼ਵਰ ਨੇ ਸਾਡੇ ਲਈ ਅਰੇਂਜ ਕਰ ਦਿੱਤੀ ਪ੍ਰਭੂ ਮਸੀਹ ਦੇ ਰਾਹੀਂ, ਔਰ ਇਲਮ ਦਿੱਤਾ ਸਾਨੂੰ, ਤਲੀਮ ਦਿੱਤੀ ਸਾਨੂੰ, ਸਭ ਚੀਜ਼ਾਂ ਦਿੱਤੀਆਂ। ਪਰ ਜਦ ਤੱਕ ਅਸੀਂ ਇਹਨਾਂ ਚੀਜ਼ਾਂ ਤੋਂ ਜਾਣੂ ਨਹੀਂ ਹੋ ਜਾਵਾਂਗੇ, ਜਦ ਤੱਕ ਅਸੀਂ ਮੈਚੁਰ ਨਹੀਂ ਹੋ ਜਾਵਾਂਗੇ, ਉਨੀ ਦੇਰ ਤੱਕ ਅਸੀਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਨਹੀਂ ਕਰ ਸਕਾਂਗੇ, ਉਨੀ ਦੇਰ ਤੱਕ ਅਸੀਂ ਆਪਣੇ ਅਧਿਕਾਰਾਂ ਦੀ ਵਰਤੋਂ ਨਹੀਂ ਕਰ ਸਕਾਂਗੇ। ਉਨੀ ਦੇਰ ਤੱਕ ਅਸੀਂ ਉਹਨਾਂ ਸਧਾਰਨ ਲੋਕਾਂ ਵਰਗੇ ਆ ਜਿਨ੍ਹਾਂ ਦੇ ਕੋਲੇ ਕੁਛ ਵੀ ਨਹੀਂ ਆ, ਜਿਨ੍ਹਾਂ ਦਾ ਜੀਵਨ ਅਜੇ ਬਦਲਿਆ ਨਹੀਂ, ਜਿਹੜੇ ਬੇਵਿਸ਼ਵਾਸੇ ਆ, ਅਸੀਂ ਉਹਨਾਂ ਵਰਗੇ ਆ। ਜਿੰਨੀ ਦੇਰ ਤੱਕ ਸਾਨੂੰ ਇਲਮ ਪ੍ਰਾਪਤ ਨਹੀਂ ਹੁੰਦਾ। ਔਰ ਵਚਨ ਦੱਸਦਾ ਗਿਆਨ ਬਿਨਾਂ, ਕਹਿੰਦਾ ਮੇਰੀ ਪਰਜਾ ਨਾਸ਼ ਹੋ ਰਹੀ ਆ। ਸੋ ਪਰਮੇਸ਼ਵਰ ਦੀ ਪਰਜਾ ਨਬੀਆਂ ਬਿਨਾਂ, ਪਾਦਰੀਆਂ ਬਿਨਾਂ ਨਾਸ਼ ਨਹੀਂ ਹੋ ਰਹੀ। ਪਰਮੇਸ਼ਵਰ ਦੀ ਪਰਜਾ ਇਲਮ ਦੇ ਬਿਨਾਂ, ਗਿਆਨ ਬਿਨਾਂ ਨਾਸ਼ ਹੋ ਰਹੀ ਆ। ਤਾਂ ਪਰਮੇਸ਼ਵਰ ਦੀ ਪਰਜਾ ਨੂੰ ਇਸ ਵੇਲੇ ਗਿਆਨ ਦੀ ਜ਼ਰੂਰਤ ਹੈ। ਔਰ ਵਚਨ ਕਹਿ ਰਿਹਾ ਕਿ ਮੈਂ ਤੁਹਾਨੂੰ ਆਖਦਾ ਆ, ਅਧਿਕਾਰੀ ਜਿੰਨਾ ਚਿਰ ਬਾਲਕ ਆ, ਮਤਲਬ ਜਿੰਨੀ ਦੇਰ ਤੱਕ ਉਹਦੇ ਕੋਲੇ ਗਿਆਨ ਨਹੀਂ ਆ, ਜਿੰਨੀ ਦੇਰ ਤੱਕ ਉਹ ਨਿਆਣਪੁਣੇ ਦੇ ਵਿੱਚ ਰਹੂਗਾ, ਜਿੰਨੀ ਦੇਰ ਤੱਕ ਉਹ ਬੇਸਮਝੀ ਦੇ ਵਿੱਚ ਰਹੂਗਾ, ਉਨੀ ਦੇਰ ਤੱਕ ਉਹ ਗੁਲਾਮਾਂ ਵਰਗਾ ਆ। ਕਿੰਨੇ ਲੋਕ ਆ, ਕੋਈ ਨਸ਼ੇ ਦਾ ਗੁਲਾਮ ਆ, ਬਹੁਤ ਸਾਰੇ ਲੋਕ ਆ, ਹਨਾ, ਇਸ ਧਰਤੀ ਦੇ ਵਿੱਚ ਰਹਿੰਦੇ ਆ। ਉਹ ਕੋਈ ਨਸ਼ੇ ਦਾ ਗੁਲਾਮ ਆ, ਕੋਈ ਪੈਸੇ ਦਾ ਗੁਲਾਮ ਆ, ਕੋਈ ਜ਼ੋਰੂ ਕਾ ਗੁਲਾਮ ਹੈ, ਕੋਈ ਮੋਬਾਈਲ ਦਾ ਗੁਲਾਮ ਆ, ਕੋਈ ਪਤਾ ਨਹੀਂ ਕਿੰਨੀਆਂ ਕਿੰਨੀਆਂ ਚੀਜ਼ਾਂ ਦੇ ਗੁਲਾਮ ਆ। ਸੋ ਜਿੰਨੀ ਦੇਰ ਤੱਕ ਸਾਨੂੰ ਪਤਾ ਨਹੀਂ ਆ ਕਿ who we are, to whom we belongs, ਤਾਂ ਅਸੀਂ ਉਨੀ ਦੇਰ ਤੱਕ ਅਸੀਂ ਕੁਛ ਵੀ ਨਹੀਂ ਕਰ ਸਕਦੇ। ਉਨੀ ਦੇਰ ਤੱਕ ਅਸੀਂ ਉਹਨਾਂ ਲੋਕਾਂ ਵਰਗੇ ਆ ਜਿਹੜੇ ਆਮ ਆ, ਜਿਹੜੇ ਸੰਸਾਰਿਕ ਖੁਆਇਸ਼ਾਂ ਦੇ ਗੁਲਾਮ ਆ, ਜਿਹੜੇ ਆਤਮਾ ਦੇ ਵਿੱਚ ਬੇਸਮਝ ਆ। ਅਸੀਂ ਉਹਨਾਂ ਲੋਕਾਂ ਵਾਂਗ ਹੀ ਬੇਵਿਸ਼ਵਾਸੀਪਨ ਦੇ ਵਿੱਚ ਤੇ ਅਸੀਂ ਮਤਲਬ ਪਾਪ ਵਿੱਚ ਜੀ ਰਹੇ ਆ।
ਅਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਆ, ਅਸੀਂ ਚਰਚ ਵਿੱਚ ਜਾ ਰਹੇ ਆ, ਪਰ ਸਾਨੂੰ ਇਲਮ ਨਹੀਂ ਆ, ਸਾਨੂੰ ਗਿਆਨ ਨਹੀਂ ਆ, ਤੇ ਅਸੀਂ ਉਹਨਾਂ ਲੋਕਾਂ ਵਾਲਾ ਜੀਵਨ ਜੀ ਰਹੇ ਆ ਜਿਹੜੇ ਸਤਸੰਗ ਨਹੀਂ ਕਰਦੇ, ਜਿਹੜੇ ਪ੍ਰਾਰਥਨਾ ਨਹੀਂ ਕਰਦੇ। ਅਸੀਂ ਪ੍ਰਾਰਥਨਾ ਵੀ ਕਰ ਰਹੇ ਹਾਂ, ਪਰ ਗਿਆਨ ਦੀ ਕਮੀ ਹੋਣ ਦਾ ਕਰਕੇ ਅਸੀਂ ਹਮੇਸ਼ਾ ਹੀ ਖੁਆਇਸ਼ਾਂ ਦੀ ਗੁਲਾਮੀ ਦੇ ਵਿੱਚ ਰਹਿੰਦੇ ਹਾਂ। ਗਿਆਨ ਦੀ ਕਮੀ ਹੋਣ ਦਾ ਕਰਕੇ ਅਸੀਂ ਪਾਪ ਦੀ ਗੁਲਾਮੀ ਦੇ ਵਿੱਚ ਰਹਿੰਦੇ ਹਾਂ। ਗਿਆਨ ਦੀ ਕਮੀ ਹੋਣ ਦਾ ਕਰਕੇ ਅਸੀਂ ਉਹਨਾਂ ਲੋਕਾਂ ਵਾਂਗ ਜੀਵਨ ਜੀਨੇ ਆ ਜਿਹੜੇ ਮਾਲਕ ਨਹੀਂ ਆ ਪਰ ਗੁਲਾਮ ਆ। ਪਰਮੇਸ਼ਵਰ ਨੇ ਸਾਨੂੰ ਮਾਲਕ ਬਣਾਇਆ ਹੈ। ਅੱਜ ਸਾਨੂੰ ਜ਼ਰੂਰੀ ਆ ਕਿ ਅਸੀਂ ਇਸ ਚੀਜ਼ ਨੂੰ ਸਮਝ ਜਾਈਏ ਕਿ ਅਸੀਂ ਮਾਲਕ ਹਾਂ। ਯੈਸ, ਅਸੀਂ ਮਾਲਕ ਹਾਂ। ਤੁਸੀਂ ਜ਼ਰੂਰ ਇਸ ਵਰਡ ਨੂੰ ਬੋਲੋ, ਮੈਂ ਮਾਲਕ ਹਾਂ ਤੇ ਅਧਿਕਾਰੀ ਵੀ ਹਾਂ। ਮੈਂ ਮਾਲਕ ਹਾਂ ਅਤੇ ਅਧਿਕਾਰੀ ਵੀ ਹਾਂ। ਮੇਰੇ ਪਰਮੇਸ਼ਵਰ ਨੇ ਸਭ ਕਾਸੇ ਉੱਤੇ ਮੈਨੂੰ ਮਾਲਕ ਬਣਾਇਆ ਹੈ। ਮੇਰੇ ਪਰਮੇਸ਼ਵਰ ਨੇ ਸਭ ਕਾਸੇ ਉੱਤੇ ਮੈਨੂੰ ਅਧਿਕਾਰ ਬਖਸ਼ੇ ਹਨ। ਸੱਚਮੁੱਚ ਮੈਂ ਮਾਲਿਕ ਹਾਂ ਅਤੇ ਅਧਿਕਾਰੀ ਵੀ ਹਾਂ, ਕਿਉਂਕਿ ਮੈਂ ਪਰਮੇਸ਼ਵਰ ਦਾ ਬੇਟਾ ਹਾਂ, ਮੈਂ ਪਰਮੇਸ਼ਵਰ ਦੀ ਬੇਟੀ ਹਾਂ, ਪਰਮੇਸ਼ਵਰ ਨੇ ਮੈਨੂੰ ਚੁਣਿਆ ਹੈ। ਸੋ ਜਦੋਂ ਤੁਸੀਂ ਇਸ ਚੀਜ਼ ਨੂੰ ਐਵਰੀ ਡੇ ਡਿਕਲੇਅਰ ਕਰੋਗੇ ਤਾਂ ਸੱਚੀ ਤੁਸੀਂ ਦੇਖੋਗੇ ਕਿ ਤੁਹਾਡਾ